ਕਮਿਸ਼ਨਰ ਆਫ ਪੁਲਿਸ ਅਮਰ ਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁਲਰ ਦੀਆਂ ਅਧਿਅਤਾਂ ਤੇ ਮਾੜੇ ਅਨਸਰਾਂ ਖਿਲਾਫ ਮਹਿੰਮ ਚੜੀ ਹੋਈ ਹੈ ਜਿਸ ਦੀ ਲੜ ਵਿੱਚ ਸੀਏ 2 ਔਰ ਸੀਏ 3 ਇਹਨਾਂ ਦੀਆਂ ਟੀਮਾਂ ਨੇ ਦੋ ਅਲੱਗ-ਅਲੱਗ ਕੇਸਾਂ ਚ ਦੋ ਵਿਅਕਤੀਆਂ ਨੂੰ ਫੜਿਆ ਹੈ ਜਿਨ੍ਹਾਂ ਕੋਲੋਂ 2 ਕਿਲੋ 14 ਗ੍ਰਾਮ ਅਫੀਮ ਫੜੀ ਹੈ ਔਰ ਇੱਕ ਪਿਸਟਲ ਰਿਕਵਰ ਕੀਤਾ 5 ਰਾਉਂਡ ਕੀਤੇ ਨੇ ਔਰ 10 ਹਜ਼ਾਰ ਡਰਗ ਮਨੀ ਰਿਕਵਰ ਕੀਤੀ ਹੈ ਇਹ ਮੈਂ ਦੱਸਣਾ ਚਾਹਨਾ ਜਿਹੜੇ ਸੀਏ 2 ਚਾਰਜ ਰਵੀ ਕੁਮਾਰ ਉਹਨਾਂ ਨੇ ਇੱਕ ਵਿਅਕਤੀ ਕਮਲਪ੍ਰੀਤ ਸਿੰਘ ਸਾਨੋਮਿੰਦਰ ਕੁਮਾਰ ਈਸ਼ਵਰਨਗਰ ਦਾ ਹੈਗਾ ਇਹਨੂੰ ਈਸ਼ਵਰਨਗਰ ਏਰੀਆ ਚੋਂ ਫੜਿਆ ਸੀਗਾ ਔਰ ਇਹ ਕੋ 160 ਗ੍ਰਾਮ ਹੈਰੋਇਨ ਮਿਲੀ ਸੀ ਔਰ ਬਾਦ ਵਿੱਚ ਜੋ ਪਿਸਟਲ ਵੀ ਰਿਕਵਰ ਕੀਤਾ ਹੈ ਤੇ ਕੋਲੋਂ ਔਰ 10000 ਡਰਗ ਮਨੀ ਤਾਂ ਮਿਲੀ ਸੀ ਔਰ ਇਹ ਮਕਦਮ ਜਿਹੜਾ ਦੋਸ਼ੀ ਇਸ ਤੇ ਪਹਿਲਾਂ ਵੀ ਚਾਰ ਮਕਦਮੇ ਦਰਜ ਨੇ ਇੱਕ ਐਨਡੀਪੀਐਸ ਦਾ ਵੀ ਮਤਲਬਾਂ ਦਰਜ ਹੋਇਗਾ ਔਰ ਇਸੇ ਤਰ੍ਹਾਂ 45 ਸੀਏ 3 ਸਾਡੇ ਬਲਵਿੰਦਰ ਸਿੰਘ ਉਹਨਾਂ ਨੇ ਮਨਵਿੰਦਰ ਸਿੰਘ ਸਾਨੂੰ ਮਹਾਵੀਰ ਸਿੰਘ ਥਾਂ ਦੇ ਪਿੰਡ ਦਾ ਹੈਗਾ ਥਾਣਾ ਸਲਾਮਾਬਾਦ ਦਾ ਔਰ ਇਹਦੀ 26 ਸਾਲ ਦੇ ਕਰੀਬ ਉਮਰ ਹੈ ਔਰ ਇਹਦੇ ਕੋਲੋਂ 2 ਕਿਲੋ 14 ਗ੍ਰਾਮ ਹਫੀਮ ਫੜੀ ਹੈ ਔਰ ਇਹ ਜਿਹੜਾ ਦੋਸ਼ੀ ਹੈਗਾ ਕਰੀਬ 4 ਮਹੀਨੇ ਪਹਿਲਾਂ ਜੇਲ੍ਹ ਚੋਂ ਛੁੱਟ ਕੇ ਆਇਆ ਹੈਗਾ ਪਹਿਲਾਂ ਵੀ ਇਹ ਹਫੀਮ ਦੇ ਕੇਸ 'ਚ ਅੰਦਰ ਸੀਗਾ ਔਰ ਇਹ ਦੋਨੇ ਜਿਹੜੇ ਕਿਸਾਂ ਜਿਹੜੇ ਦੋਸ਼ੀ ਫੜੇ ਗਏ ਨੇ ਬਹੁਤ ਵਧੀਆ ਅਚੀਵਮੈਂਟ ਮੈਂ ਇਹਨੂੰ ਸਮਝਦਾ ਹੈਗਾ ਇਹ ਸਾਰੀ ਜਿਹੜੀ ਕਾਰਵਾਈ ਹੈਗੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਔਰ ਏਸੀਪੀ ਕ੍ਰਾਈਮ ਯਾਦਵਿੰਦਰ ਔਰ ਸੀਏਏ 3 ਦੇ ਬਲਵਿੰਦਰ ਸਿੰਘ ਔਰ ਅਵੀਕਮਾਨ ਸਾਡੇ ਸੀਏ2 ਦੇ ਇੰਚਾਰਜ ਨੇ ਇਹਨਾਂ ਦੇ ਔਰ ਇਹਨਾਂ ਦੀ ਟੀਮ ਨੇ ਬਹੁਤ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਸ਼ਲਾਘਾਜੋ ਕੰਮ ਕੀਤਾ ਔਰ ਇਨਾ ਤੋਂ ਅਸੀਂ ਫਰਦਰ ਅਸੀਂ ਬੈਕਵਰਡ ਫਾਰਵਰਡ ਲਿੰਕੇ ਹੀ ਪਤਾ ਕਰ ਰਹੇ ਹਾਂ ਉਹ ਸਾਰਾ ਉਮੀਦ ਹੈ ਹੋਰ ਵੀ ਇਨਾ ਤੋਂ ਕਾਫੀ ਜਾਣਕਾਰੀਆਂ ਹਾਸਲ ਹੋਣ ਗਈਆਂ ਔਰ ਅਜਿਹੇ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਮਹਿੰਜਰੀ ਜਾਰੀ ਰਹੇਗੀ ਔਰ ਮੈਂ ਦੋਨੇ ਆਪਣੇ ਸੀ ਇਨਚਾਰਜ 3 ਔਰ 2 ਇਹਨਾਂ ਨੂੰ ਮੈਂ ਵਧਾਈ ਵੀ ਦਿਨਾ ਬਹੁਤ ਅੱਛਾ ਕੰਮ ਕੀਤਾ ਔਰ ਇਸੇ ਤਰ੍ਹਾਂ ਟੀਮ ਜਿਹੜੀ ਹੈਗੀ ਹੈ ਨੇਤਨਾ ਕੰਮ ਕਰਦੀ